ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ, ਤਿੰਨੇ ਬਈ ਤਾਜ਼ੀਆਂ ਸੂਈਆਂ ਵੀਆਂ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ 8146715312। ਆਓ ਪੁੱਛ ਲੈਣਾ ਬਾਈ ਤੁਹਾਡੇ। ਆ ਜਾਓ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਹੋ ਠੀਕ ਆ ਬਈ?
ਵਧੀਆ ਵਧੀਆ, ਤੁਸੀਂ ਦੱਸੋ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਬਹੁਤ ਵਧੀਆ ਬਈ। ਹਾਂ, ਕੰਮ ਵਧੀਆ ਚੱਲਦਾ ਬਈ।
ਨਾਮ ਤੇ ਐਡਰੈਸ ਬੋਲ ਦਿਓ।
ਛੰਨਾ ਗੁਲਾਬ ਸਿੰਘ ਪਿੰਡ ਆ ਜੀ, ਸਿੰਗਾਰਾ ਨਾਂ ਆ, ਤਪਾ ਤਹਿਸੀਲ ਆ, ਬਰਨਾਲਾ ਜ਼ਿਲ੍ਹਾ।
ਹੂੰ। ਨੇੜੇ ਪਿੰਡ ਬਾਈ?
ਨੇੜੇ ਡਾਕਟਰ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
ਹਾਂ, 9501433579।
ਇਹ ਬਾਈ ਦਾ ਕੰਟੈਕਟ ਨੰਬਰ ਆ।
ਇੱਕ ਬਾਕੀ ਡਾਕਟਰ ਪਹਿਲਾਂ ਆਪਾਂ ਗੱਲ ਸ਼ੁਰੂ 'ਚ ਹੀ ਦੱਸਦੇ ਹਾਂ, ਜਦੋਂ ਵੀ ਅਗਲੇ ਨੇ ਸਾਈ ਪਾਉਣੀ ਹੈ ਪਹਿਲਾਂ ਬੈਠ ਨਿਰਖ ਪਲਖ ਦੇ।
ਠੀਕ ਹੈ ਜੀ। ਹੂੰ।
ਜੇ ਬੰਦੇ ਨੇ ਸਾਈ ਪਾ ਦਿੱਤੀ, ਸਾਈ ਵਾਪਸ ਨਹੀਂ ਹੋਣੀ, ਆਪਦੀ ਧਿਆਨ ਨਾਲ ਬੈਠ ਦੇਖ ਕੇ ਸਾਈ ਪਾਵੇ।
ਓਕੇ। ਠੀਕ ਹੈ।
ਹੁਣ ਪਿਛਲੀ ਵਾਰ ਜੇ ਆਪਾਂ ਬੰਦੇ ਦਾ ਐਡਰੈਸ ਵੀ ਦੇ ਦਾਂਗੇ, ਪਿੰਡ ਵੀ ਦੱਸ ਦਿਆਂਗੇ।
ਹੂੰ।
ਬੰਦੇ ਨੇ 2000 ਰੁਪਇਆ ਸਾਈ ਪਾਤੀ, ਪਾ ਕੇ ਸਾਈ ਘੱਟੋ ਘੱਟ 3 ਘੰਟੇ ਬੰਦਾ 2.5 ਘੰਟੇ ਆਪਣੇ ਕੋਲ ਆਇਆ ਨਹੀਂ, ਪੈਸੇ ਪੂਸੇ ਊਂ ਨਹੀਂ ਬਣੇ, ਲਾਰੇ ਲਾਈ ਗਿਆ, ਉਹ ਕਰੀ ਗਿਆ, ਮੁੜ ਕੇ ਆ ਕੇ ਕਹਿੰਦਾ ਵੀਰੇ ਸਾਡੀ ਆ ਬਹਿਰ ਨਹੀਂ ਚੱਲਦੀ, ਉਹ ਨਹੀਂ ਕਰਦੀ।
ਓਕੇ। ਹੂੰ।
ਮੈਂ 10 ਬੰਦਿਆਂ ਨੂੰ ਜਵਾਬ ਦੇਤਾ।
ਅੱਛਾ।
ਜਦੋਂ ਸਾਈ ਪਾਉਣੀ ਆ ਨਿਰਖ ਪਰਖ ਲੈ, ਆਈ ਦੇ ਆਪਾਂ ਥਣ ਪਾਸ ਕਰਾਉਣੇ ਆ, ਸਾਈ ਵਾਪਸ ਕਿਸੇ ਬੈੜ ਦੀ ਨਹੀਂ ਹੋਣੀ।
ਹੂੰ।
ਵੀ ਆ ਕੇ ਬੰਦਾ ਕਹੇ ਸਾਈ ਵਾਪਸ, ਉਹ ਪਹਿਲਾਂ ਦੱਸਦੇ ਆਪਾਂ।
ਠੀਕ ਹੈ ਬਾਈ। ਹੂੰ।
ਵੱਡੀ ਛੋਟੀ ਪਹਿਲਾਂ ਵੀਡੀਓ ਤੋਂ ਪੈਸੇ ਪਾਉਣ ਤੋਂ ਪਹਿਲਾਂ ਪਰਖ ਲੈਣੀ ਆ। ਹੁਣ ਆਪਣੀਆਂ ਲਈਆਂ ਹੁੰਦੀਆਂ, ਜਿਵੇਂ ਮਾਲਕਾਂ ਨੇ ਕਹਿਣਾ ਆਪਾਂ ਉਵੇਂ ਕਹਿ ਕੇ ਦੇਣੀ ਆ, ਘਰੇ ਆਪਣੀ ਕੋਈ ਵੀ ਨਹੀਂ ਚੋਈ ਵੀ।
ਓਕੇ। ਹੂੰ। ਸਹੀ ਹੈ ਬਾਈ।
ਹਾਂ, ਜਿਵੇਂ ਮਾਲਕ ਦੱਸਦੇ ਆਪਾਂ ਉਵੇਂ ਦੱਸ ਕੇ ਦੇਣੀ ਆ।
ਠੀਕ ਹੈ ਬਾਈ।
ਬਾਪ ਦੀ ਤਸੱਲੀ ਕਰ ਲੈ ਪਹਿਲਾਂ, ਵੀਡੀਓ 2 ਵਾਰੀ ਦੇਖ ਲੈ, 3 ਵਾਰੀ ਦੇਖ ਲੈ। ਜਦੋਂ ਸਾਈ ਪਾਤੀ ਉਦੋਂ ਬਾਅਦ ਆਪਾਂ ਮਨ ਸਾਈ ਨਹੀਂ ਵਾਪਸ ਕਰਨੀ ਬੰਦੇ ਦੀ।
ਹੂੰ। ਠੀਕ ਹੈ ਬਾਈ, ਜ਼ਰੂਰੀ ਹੈ ਬਾਈ।
ਹਾਂ, ਜਦੋਂ ਗੇਟੋਂ ਬਾਹਰ ਹੋ ਗਏ ਇੱਕ ਅਗਲੇ ਦੀ ਹੈ, ਆਪਣੇ ਘਰ ਘਰ ਦੀ ਤਸੱਲੀ ਹੁੰਦੀ ਹੈ।
ਹੂੰ।
ਜਦੋਂ ਗੇਟੋਂ ਬਾਹਰ ਹੋ ਗਏ ਅਗਲੇ ਦੇ ਸਾਹ ਵਾਲੀ ਚੀਜ਼ਾਂ ਲੈ ਕੇ ਆਉਣੇ ਆ, ਕੋਈ ਆਪਣੀ ਘਰੇ ਨਹੀਂ ਚੋਈ ਵੀ ਹੁੰਦੀ।
ਸਹੀ ਗੱਲ, ਸਹੀ ਹੈ ਭਰਾ, ਸਹੀ ਹੈ, ਜ਼ਰੂਰੀ ਹੈ।
ਹਾਂ,
ਤੇ ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੀ ਨੇ ਟੌਪ ਬਰੀਡ ਦੀ, ਕਿਹੜਾ ਸੂਆ ਸੂਈ ਆ ਕਰਮਾ?
ਇਹ ਡਾਕਟਰ ਪਹਿਲਾ ਸੂਆ ਸੂਈ ਹੈ।
ਕਦੋਂ ਸੂਈ ਆ ਭਰਾ ਇਹ?
ਇਹਨੂੰ ਸੂਈ ਨੂੰ ਡਾਕਟਰ ਹੋ ਗਏ ਹੋਣਗੇ ਮੰਨ ਜੇ ਜੂਰ ਕੰਪਲੀਟ ਆ ਇਹਦੀ।
ਠੀਕ ਆ।
ਤੇ ਧਾਰ ਧੂਰ ਆਪਾਂ ਦੁੱਧ ਵੀ ਮੰਨ ਕੇ ਚੱਲੋ, ਜਿਵੇਂ ਬਹਿੜ ਦਾ ਆਰਡਰ ਊਡਰ ਦੱਸਦੀ ਹੈ, ਬਹਿੜ ਦੁੱਧ ਮੇਰੇ ਹਿਸਾਬ ਨਾਲ 25 ਕਿਲੋ ਹੀ ਪਾ ਸਕਦੀ ਹੈ।
ਹੂੰ। ਠੀਕ ਆ।
ਤਿਆਰੀ ਬਹੁਤ ਚੰਗੀ ਹੈ, ਹੁਣ ਦੁੱਧ ਦਾ 5-6 ਕਿਲੋ ਕੱਢਦਾ ਬੱਚਾ ਚੰਘਾ ਕੇ।
ਠੀਕ ਹੈ ਬਾਈ।
ਹਾਂ, ਬਾਕੀ ਜਿਵੇਂ ਪਹਿਲਾਂ ਡਾਕਟਰ ਠੰਡੀ ਸੀਲ ਦੇਖ ਲੈ, ਜਿੱਧਰ ਦੀ ਮਰਜ਼ੀ ਬਹਿ ਜੀ ਡਾਕਟਰ, ਕਹਿਣੀ ਕੁਛ ਨਹੀਂ।
ਹੂੰ। ਲੈ ਬਾਈ, ਜਿਵੇਂ ਮਰਜੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਹਿੱਲਣਾ ਹੈ ਨਹੀਂ ਲੇਵਾ ਦੇ।
ਲੈ ਥਣ ਥੂਣ ਦੇ ਡਾਕਟਰ ਕਮਾਲ ਕਰੀ ਪਈ ਆ, ਬਾਹਲੀ ਵੱਛੀ ਚੰਗੀ ਆ।
ਹੂੰ।
ਬਾਕੀ ਥਣ ਦੇ ਡਾਕਟਰ ਲੇਵੇ ਦਾ ਜੁਗਾੜ ਦੇ ਵੱਛੀ ਦਾ।
ਹੂੰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕਿਆ ਬਾਤ, ਸਹੀ ਗੱਲ ਆ ਬਾਈ।
ਹਾਂ, ਬਾਹਲਾ ਚੰਗਾ ਥਣ ਲੱਗਿਆ, ਗੁਲਾਬੀ ਥਣ ਹੈ, ਲੇਵਾ ਵੀ ਬਹੁਤ ਫਿੱਟ ਆ ਡਾਕਟਰ। ਬਾਕੀ ਡਾਕਟਰ ਐ ਜੇ ਪੰਜ ਚਾਰ ਦਿਨ ਸਾਂਭੀ ਗਈ ਬੈਠ ਦੀ ਨਾ, ਤਿਆਰੀ ਹੋਰ ਹੀ ਕੋ ਕਰ ਜਾਣੀ ਹੈ।
ਹੂੰ, ਸਹੀ ਗੱਲ ਹੈ। ਜੇ ਰਾਹ ਪਈ ਹੈ।
ਜੇ ਆ ਪਈ ਆ ਬੱਠਲ 'ਚ ਦਿਖਾ ਦੇ, ਜਿਹੜੀ ਚੀਜ਼ ਦੱਸਤੀ ਉਹਦੀ ਆਪਣੀ ਗਰੰਟੀ ਹੋਊਗੀ।
ਬਹੁਤ ਠੀਕ ਆ। ਬੱਚਾ ਕੀ ਦੇਤਾ?
ਇਹਦੇ ਡਾਕਟਰ ਵੱਛੇ ਆ ਤਿੰਨਾਂ ਮਗਰੀ।
ਤਿੰਨਾਂ ਮਗਰੀ ਬੱਚੇ ਆ।
ਹਾਂ,
ਠੀਕ ਆ, ਖੋਲ ਦੇ ਬਾਈ, ਤੋਰ ਦਈਏ।
ਅਡਰ ਕਮਾਲ ਦਾ, ਕੱਦ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ, ਜੇਰ ਬਾਈ ਰੱਖੀ ਬੈਠਾ ਕੰਪਲੀਟ ਆ, ਬੱਚਾ ਮਗਰ ਬੱਚਾ। ਤੇ ਲੇਵਾ ਦੇਖੋ, ਲੇਵਾ ਕਮਾਲ ਦਾ, ਬਹੁਤ ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ। ਤੋਰਾ ਦੇਖੋ ਇੱਕ ਨੰਬਰ, ਫੁੱਲ ਬਰੀਡ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਡਾਕਟਰ ਜਿਵੇਂ ਬਹਿੜ ਦੀ ਕੁਆਲਿਟੀ ਹੈ, ਦੁੱਧ 25 ਕਿਲੋ ਦੇਣਾ ਚਾਹੀਦਾ ਨਹੀਂ, 22-23 ਕਿਲੋ ਤਾਂ ਆਰਾਮਦਾਰੀਆਂ ਦਿਓ, ਘੱਟ ਤੋਂ ਘੱਟ ਹੀ ਕਹਿ ਸਕਦੇ ਹੋ। ਲੇਵਾ ਡਾਕਟਰ ਮੂਹਰੋਂ ਬਾਹਰੋਂ ਦਿਖਾ ਦੀਆਂ, ਮੂੰਹ ਤੇ ਲੇਵਾ ਪੂਰਾ ਦੇ ਐ, ਮੂੰਹ ਨੂੰ ਲੇਵਾ ਦਿਖਾ ਦੇ, ਮਗਰੋਂ ਦਿਖਾ ਦੇ।
ਠੀਕ ਆ। ਬਾਹਲਾ ਬਾਹਲਾ ਚੰਗਾ ਲੇਵਾ ਬਾਈ ਕਰ। ਹੂੰ ਹੂੰ
ਬਾਕੀ ਵੱਡੀ ਗੱਲ ਕਿ ਵੀ ਡਾਕਟਰ ਪਹਿਲਣ ਹੈ, ਸੀਲ ਠੰਡੀ ਵਾਲੀ ਆ ਵੱਛੀ।
ਹੂੰ ਸਹੀ ਗੱਲ ਆ, ਲੇਵਾ ਦੇਖੋ, ਕੁਆਲਿਟੀ ਦੇਖੋ ਫੁੱਲ।
ਹਾਂ, ਦੰਦਾਂ 'ਚ ਕੰਨੀਆਂ ਖੜੀਆਂ, ਥੋੜੀ ਜਿਹੀ ਵੱਡੀ ਹੋ ਕੇ ਬਣੀ ਵੀ ਆ।
ਸਹੀ ਗੱਲ ਆ, ਫੁੱਲ ਬਰੀਡ।
ਬਾਕੀ ਡਾਕਟਰ ਥੱਲੇ ਥੱਲੇ ਬਾਹਲੀ ਨਹੀਂ ਆਏ, ਚੰਗੀ ਆ ਬਹਿ।
ਸਹੀ ਗੱਲ ਆ ਬਈ, ਲੇਵਾ ਬੜਾ ਕਮਾਲ ਦਾ।
ਹਾਂ, ਬਾਹਲਾ ਲੇਵਾ ਚੰਗਾ ਡਾਕਟਰ।
ਹੂੰ
ਬਾਕੀ ਇਹ ਡਾਕਟਰ ਲੇਵਾ ਤਾਂ ਤੂੰ ਐਂ ਦੱਸਦਾ ਵੀ ਸੱਚੀ ਮੁੱਚੀ ਐਂ ਕਹਿੰਦੀ ਬੱਚੀ ਮੈਨੂੰ ਹੀ ਲੱਗਿਆ ਲੈ, ਤੇ ਥਣ ਥੁਣ ਦੇ ਕਿੰਨਾ ਚੰਗਾ ਲੱਗਿਆ।
ਹੂੰ ਕਿਆ ਬਾਤ ਆ ਬਈ।
ਹਾਂ, ਚਵਾਈ ਡਾਕਟਰ ਆਪਾਂ ਧਾਰਾ ਮਾਰ ਕੇ ਦਿਖਾਵਾਂਗੇ।
ਚਵਾਈ ਚਵਾਈ ਓਕੇ ਬਾਈ, ਠੀਕ ਆ, ਮਾਰ ਦੋ ਬਾਈ ਧਾਰਾਂ, ਕੋਈ ਚੱਕਰ ਹੀ ਨਹੀਂ। ਲੈ ਬਾਈ, ਬਾਕੀ ਚਵਾਈ ਦਿਖਾਉਣੇ ਆ ਬਾਈ, ਚਵਾਈ ਦੇਖੋ ਕਮਾਲ ਦੀ ਆ। ਲੈ ਮੌ ਇਹਨਾਂ ਖੜੀ ਆ ਕਰਮ ਵਾਲੀ, ਹਿੱਲਣਾ ਹੈ ਹੀ ਨਹੀਂ।
ਡਾਕਟਰ ਭਲਾ ਦੋਨੇ ਪਾਸੇ ਬਹਿ ਜਾਓ ਯਾਰ, ਜੇ ਪਹਿਲਾਂ ਵੱਛੀ ਆ ਜਿਵੇਂ ਆ ਤਾਂ ਕਹਿੰਦੀ ਨਹੀਂ ਵੀ ਨਾ ਜਾ ਕੇ ਮਰਜੀ, ਬਾਹਲੀ ਸੀਲ ਠੰਡੀ ਵੱਛੀ ਆ।
ਕਹਿੰਦੀ ਨਹੀਂ, ਸਹੀ ਗੱਲ ਆ। ਲੈ
ਨਹੀਂ ਪਹਿਲਾਂ ਵਹਿ ਔਲ ਕਰਦੀ, ਜਮੀ ਨਹੀਂ ਕਰਦੀ। ਇਹਦੇ ਬਾਅਦ ਦੋਨੇ ਪਾਸੇ ਬਹਿ ਕੇ ਚੋਣ ਕਰ ਲਾ, ਚਵਾਈ ਦੇਖ ਡਾਕਟਰ, ਬੜਾ ਚੰਗਾ ਚੋਣ ਆ ਡਾਕਟਰ ਵੱਛੀ ਦਾ।
ਜਿਵੇਂ ਮਰਜ਼ੀ ਬਾਹਲੀ ਚੰਗੀ ਚਵਾਈ ਆ ਬਈ, ਮੋਟਾ ਮੋਟਾ ਚੋਣ ਲੱਗਿਆ, ਜਿਵੇਂ ਮਰਜ਼ੀ ਚੋਈ ਚੱਲ।
ਹਾਂ
ਮੈਂ ਕਹਿੰਦਾ ਦੱਸਦੀ ਆ ਚਵਾਈ ਤਾਂ ਪੂਰੀ ਪੋਲੀ ਆ। ਲੈ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਦੇਖੋ ਲੈ, ਬਾਲਟੀ ਦੱਸਦੀ ਆ ਜੀ ਚਵਾਈ ਹੁੰਦੀ ਆ ਜੀ। ਲੈ ਪੂਰੀ ਵਿੱਥੀ ਤੇ ਥਣ ਲੱਗਿਆ, ਬਾਹਲੀ ਪੋਲੀ ਚਵਾਈ ਆ ਹਨਾ।
ਡਾਕਟਰ, ਬਹਿ ਬਾਹਲੀ ਚੰਗੀ ਆ, ਤਾਂ ਥਣ ਦੇ ਸਿਰ ਤੇ ਚਵਾਈ ਨਾ, ਥਣ ਦੇਖ ਡਾਕਟਰ।
ਲੈ ਲੇਵਾ ਦੇ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ ਬਈ। ਚਵਾਈ ਦੇਖੋ ਲੈ, ਕਿੰਨੀਆਂ ਕੁ ਧਾਰਾਂ ਮਾਰੀਆਂ ਬਾਈ ਨੇ, ਦੁੱਧ ਦੇਖੋ।
ਬਾਕੀ ਤੂੰ ਮਗਰੋਂ ਦਿਖਾ ਦੇ ਡਾਕਟਰ, ਬਹਿ ਦੇ ਲੇਵਾ ਦੇ ਕਿੰਨਾ ਹੁਣ ਤੇ ਆ ਥਣ ਕੱਢਿਆ ਦੇਖ ਲੈ ਲੈ ਲੈ।
ਸਹੀ ਗੱਲ ਆ। ਲੈ ਲੇਵਾ ਬਈ ਕਮਾਲ ਆ, ਬਹੁਤ ਸੋਹਣਾ ਲੇਵਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਬਾਕੀ ਡਾਕਟਰ ਉਹ ਦਿਖਾ ਦੇ, ਚੌਂਕ ਚੌਂਕ ਬਹਿ ਦੀ ਬਹੁਤ ਆ, ਜਿੰਨੀ ਕਹਿੰਦੇ ਉਨੀ ਪੱਧਰ ਹੈ। ਮੈਂ ਦੰਦਾਂ 'ਚ ਵੀ ਇਹ ਕੰਨੀਆਂ ਖੜੀਆਂ।
ਸਹੀ ਗੱਲ ਆ ਬਾਈ।
ਹਾਂ, ਮੁੱਲ ਡਾਕਟਰ ਕਰਨਾ ਫੋਨ ਤੇ ਕਰਾਂਗੇ ਜਾਇਜ਼, ਕੋਈ ਮੁੱਲ ਨਹੀਂ ਵਾਲੇ ਕਰਨੇ ਆਪਾਂ।
ਤੇ ਮੁੱਲ ਕੀ ਆ ਭਰਾ ਜਾਇਜ਼?
ਹਾਂ, ਮੁੱਲ ਆਪਾਂ ਜਾਇਜ਼ ਹੀ ਕਰਨੇ ਆ, ਮੁੱਲ ਤਾਂ ਵੱਡੇ ਕਰਦੀ ਨੀ, ਅੱਗੇ ਵੀ ਬੜੇ ਪਹਿਲੇ ਦੂਜੇ ਫੋਨ ਤੇ ਹੀ ਵਿਕਦੀਆਂ, ਨਾ ਹੀ ਫੁੱਲ ਆਪਾਂ ਮੁੱਲ ਵੱਡੇ ਕਰਕੇ ਰਾਜੀ ਹਾਂ।
ਬਹੁਤ ਠੀਕ ਆ ਬਾਈ। ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ। ਓਕੇ ਬਾਈ, ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂ?
ਇਹ ਡਾਕਟਰ ਹੁਣੀ ਸੂਈ ਆ, ਮਿੰਟੀ ਬਣਾ ਤੇਰੇ ਆਏ ਤੋਂ ਮਨ ਮਿੰਟੀ ਇਹ 15 ਹੋਏ ਹੋਣਗੇ।
ਹੁਣੇ ਸੂਈ ਆ। ਠੀਕ ਆ ਬਾਈ।
ਹਾਂ, ਇਹਦੇ ਮਗਰ ਵੀ ਬੱਚਾ ਹੈ।
ਠੀਕ ਆ ਬਾਈ,
ਹਾਂ, ਹਜੇ ਇਹਦੀ ਜੇਰ ਕੰਮ ਪੈ ਜੂ, ਇਹ ਮਨ ਸੂਈ ਹੋਣਾ, ਇਹ ਮਿੰਟੀ 5-10 ਹੋਏ ਆ।
ਠੀਕ ਆ। ਤੇ ਬੌਲਾ ਫਿਰ ਕੱਢਿਆ ਤਾਂ ਨਹੀਂ ਹਜੇ?
ਬੋਲਾ ਡਾਕਟਰ ਆਪਾਂ ਧਾਰਾ ਮਾਰ ਕੇ ਜ਼ਰੂਰ ਦੇਖ ਲਈਆਂ ਇਹਦੀਆਂ।
ਠੀਕ ਆ।
ਹਾਂ, ਬੋਲਾ ਕਰਤਾ ਥੋੜਾ ਬੱਚੇ ਨੂੰ ਬੁਲਾਉਣਾ ਹੁਣ ਵੀ ਬੱਚੇ ਨੂੰ ਕਹਿੰਦਾ ਚਪਲਾ ਜੇ ਦਿੱਤਾ।
ਠੀਕ ਆ ਬਾਈ। ਅਡਰ ਦੇਖੋ ਕਮਾਲ ਦਾ, ਜੇਰ ਹਜੇ ਪੈਣੀ ਆ ਬਈ, ਹੁਣੀ ਸੂਈ ਆ, ਹਜੇ ਟਾਈਮ ਥੋੜਾ ਹੀ ਹੋਇਆ। ਤੇ ਅਡਰ ਦੇਖੋ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਤੇ ਲੇਵਾ ਦੇਖੋ ਬਈ, ਲੇਵਾ ਕਰਮ ਵਾਲੀ ਦਾ ਬਾਹਲਾ ਚੰਗਾ। ਤੇ ਤੋਰਾ ਦੇ।
ਡਾਕਟਰ ਇਹ ਬਹਿੜ ਤੋਂ ਹੋਰ ਦੇਖੀ ਹੈ ਜੀ, ਨਾਲ ਘੰਟਾ ਕੋਰ ਲੰਘਿਆ, ਬਹਿੜ ਨਿਖਰਦੀ ਦੇਖੀ ਥੱਲੇ। ਹਾਂ, ਉਨੀ ਕੁ ਵਹਿੜ ਆ, ਉਨੇ ਹੀ ਲੇਵਾ ਲਈ ਫਿਰਦੀ ਆ। ਵਹਿੜ ਡਾਕਟਰ ਬਾਹਲੀ ਜ਼ਿਆਦਾ ਚੰਗੀ ਆ, ਥਣ ਬਹੁਤ ਕੰਮ ਦਾ ਥਣ।
ਸਹੀ ਗੱਲ ਆ ਬਾਈ।
ਬਾਕੀ ਡਾਕਟਰ ਇਹੋ ਜਿਹਾ ਮਿਲਦੇ ਨਹੀਂ, ਮੱਝਾਂ ਵਾਲਾ ਥਣ ਲੱਗਿਆ ਹੋਇਆ।
ਚਵਾਈ ਬਹੁਤ ਚੰਗੀ ਬਾਈ।
ਬਾਕੀ ਡਾਕਟਰ ਚੋਣ ਦੇ ਹਿਸਾਬ ਨਾਲ ਯਾਰ, ਥਣ ਦੇ ਹਿਸਾਬ ਨਾਲ ਚਵਾਈ ਤਾਂ ਬਹੁਤ ਹੀ ਜ਼ਿਆਦਾ ਚੰਗੀ ਹੋਣੀ ਹੈ। ਬਾਕੀ ਤੂੰ ਦਿਖਾਈ ਡਾਕਟਰ ਕੱਦ ਕੁੱਦ, ਵਹਿੜ ਦਾ ਕੱਦ ਵਿੱਡ ਬਹੁਤ ਹੈ, ਐ ਪੂਰੀ ਜਾਨ ਆ, ਕੋਈ ਲਿੱਸੀ ਨਾ ਮੰਨੇ, ਪੂਰੀ ਕੱਦ ਵਿੱਡ ਵਹਿੜ ਦਾ ਵੱਡਾ ਹੈ।
ਕੱਦ ਦੇਖੋ ਬਾਈ, ਸਹੀ ਗੱਲ ਆ। ਸਹੀ ਗੱਲ ਆ ਬਾਈ, ਸਹੀ ਆ।
ਹਾਂ, ਥੱਲੇ ਡਾਕਟਰ ਬਾਹਲੀ ਸਾਫ ਸੁਥਰੀ ਆ।
ਲੇਵਾ ਕਮਾਲ ਦਾ, ਭੰਡ ਵਰਗਾ ਲੇਵਾ ਕਰਮ ਵਾਲੀ ਨੇ ਤਿਆਰ ਕਰਿਆ।
ਹਾਂ
ਤੋਰਾ ਦੇਖੋ ਇੱਕ ਨੰਬਰ, ਫੁੱਲ ਬਰੀਡ, ਫੁੱਲ ਕੱਦ, ਸੂਈ ਸਵਾਈ, ਬੱਚਾ ਮਗਰ ਬੱਚਾ ਬਈ। ਤੇ ਲੇਵਾ ਪੂਰੋ ਚੈੱਕ ਕਰੋ। ਥਣ ਦੇਖੋ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਬਾਕੀ ਕੋਈ ਚੱਕਰ ਨਹੀਂ, ਧਾਰਾ ਮਾਰ ਕੇ ਰਹਾਨੇ, ਚਵਾਈ ਚੁਈ ਓਕੇ ਆ ਬਾਈ।
ਆਪਾਂ ਡਾਕਟਰ ਧਾਰ ਧੂਰਾ ਮਾਰ ਕੇ ਦਿਖਾਵਾਂਗੇ। ਡਾਕਟਰ ਹੁਣ ਦਿਖਾ ਰਹੇ ਹਾਂ, ਜਾਨ ਦਿਖਾ ਦੇ ਵਹਿੜ 'ਚ ਪੂਰੀ ਫੁੱਲ ਜਾਨ ਹੈ।
ਸਹੀ ਸਹੀ ਗੱਲ ਆ ਬਾਈ, ਕੱਦ ਫੁੱਲ ਆ।
ਹਾਂ, ਪੂਰੀ ਡਾਕਟਰ ਵੱਡੀ ਬੁੱਢੀ ਵਹਿੜ ਹੈ, ਜਾਨ ਪ੍ਰਾਣ ਵਾਲੀ ਵਹਿੜ ਹੈ, ਕੋਈ ਲਿੱਸੀ ਲਾਵੀ ਨਾ ਮੰਨੇ। ਹਾਂ, ਬਾਕੀ ਆਪਾਂ ਧਾਰਾ ਮਾਰ ਕੇ ਦਿਖਾ ਦਿਆਂਗੇ।
ਸਹੀ ਗੱਲ ਆ। ਮਾਰ ਦੋ ਬਾਈ। ਲੈ ਬਾਈ, ਚਵਾਈ ਦੇਖੋ, ਮੋਟੀ ਮੋਟੀ ਚਵਾਈ ਹੈ, ਜਿਵੇਂ ਮਰਜ਼ੀ ਬੈਠਾ ਰਹਿ ਲੈ, ਕੋਈ ਚੱਕਰ ਹੀ ਨਹੀਂ, ਕਹਿਣਾ ਗਰਮ ਵਾਲੀ ਕੁਛ ਨਹੀਂ। ਤੇ ਚੋਣ ਦੇਖੋ, ਲੈ ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ, ਕਿਆ ਬਾਤ ਹੈ, ਚੋਣ ਬੜਾ ਚੰਗਾ ਹੈ ਨਾ, ਮੋਟੀ ਮੋਟੀ ਚਵਾਈ।
ਡਾਕਟਰ ਨੇ ਚਵਾਈ ਤਾਂ ਥਣ ਦੇ ਸਿਰ ਤੇ ਆ, ਥਣ ਬਹੁਤ ਕੰਮ ਦਾ ਡਾਕਟਰ। ਹਾਂ, ਦਿਖਾ ਦੇ ਡਾਕਟਰ ਮਾਰ ਕੇ, ਕੋਈ ਚੱਕਰ ਨਹੀਂ, ਚਵਾਈ ਬਹੁਤ ਚੰਗੀ ਹੈ, ਥਣ ਬੜਾ ਚੰਗਾ ਹੈ।
ਸਹੀ ਗੱਲ, ਮੋਟੀ ਮੋਟੀ ਚਵਾਈ ਹੈ ਨਾ, ਨਿਬੜਦੀ ਹੈ, ਚੋਣ ਦਾ ਬਾਹਲਾ ਚੰਗਾ ਕਰਮ ਵਾਲੀ ਨੂੰ।
ਹਾਂ,
ਤੇ
ਐ ਦਿਖਾ ਦੇ ਡਾਕਟਰ ਨੂੰ ਵੀ ਵਹਿੜ ਜਾਨ ਵਾਲੀ ਹੈ, ਕੋਈ ਲਿੱਸੀ ਨਹੀਂ ਵਹਿੜ।
ਸਹੀ ਗੱਲ ਆ ਬਾਈ, ਫੁੱਲ ਬਰੀਡ ਆ, ਫੁੱਲ ਕੱਦ ਆ, ਆਰਡਰ ਕਮਾਲ ਦਾ।
ਹਾਂ, ਡਾਕਟਰ ਦਿਖਾ ਦੇ ਸਮਾਰ ਕੇ ਐ, ਪੂਰੀ ਜਾਨ ਜਿੰਦ ਬਹੁਤ ਹੈ। ਬਾਕੀ ਲੇਵਾ ਲੂਵਾ ਦਿਖਾ ਦੇ ਡਾਕਟਰ, ਹੁਣ ਬੜੀਆਂ ਧਾਰਾਂ ਮਾਰੀਆਂ, ਹੁਣ ਵਹਿੜ ਦਾ ਲੇਵਾ ਨਿਖਰੀ ਆ ਦੇਖ ਲੈ।
ਲੈ ਬਾਈ, ਲੇਵਾ ਚੈੱਕ ਕਰੋ, ਕਮਾਲ ਦਾ।
ਹਾਂ, ਹੁਣ ਦੇਖ ਡਾਕਟਰ ਬਣੀ ਆ ਵਹਿੜ ਥੱਲੇ।
ਤੇ ਮੁੱਠੀ ਵਾਲਾ ਥਣ, ਨਾੜਾ ਨੂੜਾ ਫੁੱਲ ਚੰਗਾ, ਮੂਹਰੋਂ ਲੇਵਾ ਦੇਖੋ, ਲੈ ਪੂਰਾ ਐ ਵਿੱਥੀ ਦੇ ਥਣ ਆ ਬਾਈ।
ਬਾਕੀ ਡਾਕਟਰ ਦਾ ਪੂਰੀ ਛਵੀ ਪਲੀ ਵਹਿੜ ਆ, ਦਿਖਾ ਦੇ ਆ, ਕੋਈ ਛੋਟੀ ਨਾ ਮੰਨੇ, ਪੂਰੀ ਵੱਡੀ ਵਹਿੜ ਹੈ।
ਸਹੀ ਗੱਲ ਤੇ
ਬਾਕੀ ਥਣ ਲੇਵਾ ਦੇਖ ਡਾਕਟਰ, ਥਣ ਦੀ ਕੁਆਲਿਟੀ ਦੇਖ ਕਿੰਨੀ ਚੰਗੀ ਹੈ।
ਸਹੀ ਗੱਲ ਆ ਬਾਈ।
ਹਾਂ, ਬੱਚਾ ਵੀ ਡਾਕਟਰ ਲਗਾ ਦੇ, ਬੱਚਾ ਗਈ ਵੱਡਾ ਬਹੁਤ ਤੇ ਬੱਚੀ ਹੁੰਦੀ ਕੋਈ ਲੇਖੇ ਹੀ ਨਹੀਂ ਸੀ।
ਸਹੀ ਗੱਲ ਆ ਬਾਈ।
ਹਾਂ, ਮੁੱਲ ਡਾਕਟਰ ਫੋਨ ਤੇ ਹੋਣਾ ਹੋਣਾ ਜਾਇਜ਼ ਆ, ਮੁੱਲ ਨਹੀਂ ਵਾਲੇ ਕਰਦੇ ਆਪਾਂ।
ਤੇ ਮੁੱਲ ਜਾਇਜ਼ ਹੋਊ ਭਰਾ? ਬਹੁਤ ਠੀਕ ਆ ਬਾਈ। ਅੱਗੇ ਭਰਾ 3 ਨੰਬਰ ਤੇ ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਸੂਆ ਦੂਜਾ, ਮਾਲਕਾਂ ਨੇ ਕਿਹਾ ਵੀ ਥੋੜੀ ਜਿਹੀ ਵੱਡੀ ਹੋ ਕੇ ਬਣੀ ਵੀ ਹੈ ਪਹਿਲਾਂ।
ਓਕੇ, ਕਦੋਂ ਸੂਈ ਹੈ?
ਸੂਆ ਪਿਓ ਦੂਜਾ। ਇਹ ਸੂਈ ਨੂੰ ਹੋ ਗਏ ਹੁਣ ਡਾਕਟਰ 2 ਘੰਟੇ, ਜੇਰ ਇਹਦੀ ਆਪ ਹੀ ਆ ਬੱਠਲ 'ਚ।
ਜੇਰ ਬਾਈ ਬੱਠਲ 'ਚ ਰੱਖੀ ਬੈਠਾ 2 ਘੰਟੇ।
ਇਹ ਤੋਂ ਪਹਿਲੀ ਵਾਰ ਜਮਾ ਇਕੱਠੀਆਂ ਹੀ ਸੂਈਆਂ।
ਓਕੇ ਬਾਈ, ਬੱਚਾ ਬੱਚੇ ਦੇ ਦਾ ਹੈ।
ਹਾਂ, ਜੇਰ ਇਹਦੀ ਕੰਪਲੀਟ ਹੈ। ਇਹਦੇ ਮਗਰ ਹੀ ਬੱਚਾ ਹੀ ਆ ਡਾਕਟਰ।
ਓਕੇ ਬਾਈ। ਤੇ ਆਰਡਰ ਕਮਾਲ ਦਾ ਤੇ ਥਣ ਬਹੁਤ ਚੰਗਾ, ਗੁਲਾਬੀ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ।
ਹਾਂ, ਬਾਕੀ ਡਾਕਟਰ ਨਾਲ ਵੱਡੀ ਗੱਲ ਕੀ ਹੈ, ਸੀਲ ਠੰਡੀਆਂ ਬਹਿਣਾ ਬਹੁਤ ਆ, ਜਿਹਦੇ ਥੱਲੇ ਮਰਜੀ ਬਹਿ ਜੂ, ਕੋਈ ਹਿੱਲ ਚੱਲ ਕਿਸੇ ਦੀ ਵੀ ਨਹੀਂ।
ਤੇ ਕਿੰਨਾ ਕੁ ਬੋਲਾ ਕੱਢਿਆ ਦਾ ਫਿਰ ਜੀ?
ਬੋਲਾ ਡਾਕਟਰ ਯਾਰ ਮੰਨ ਕੇ ਚੱਲੇ ਤਾਂ ਆਪਾਂ 5-6 ਕਿਲੋ ਕੱਢਿਆ ਉਹ ਬੱਚਾ ਚੰਗਾ ਕੇ।
ਠੀਕ ਹੈ ਜੀ।
ਹਾਂ, ਚੁਆਈ ਡਾਕਟਰ ਪੂਰੀ ਚੰਗੀ ਆ, ਆਪਾਂ ਧਾਰਾ ਮਾਰ ਕੇ ਦਿਖਾਵਾਂਗੇ ਵੀਡੀਓ 'ਚ ਵੀ।
ਚਵਾਈ ਕਿਵੇਂ ਆ? ਲੈ ਬਈ ਪੂਰਾ ਚੈੱਕ ਕਰੋ, ਕਮਾਲ ਦਾ ਫੁੱਲ ਬਰੀਡ ਆ, ਲੇਵਾ ਬਹੁਤ ਆ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ।
ਬਾਕੀ ਡਾਕਟਰ ਨਾਲ ਬਹਿ ਤੋਂ ਸਮੀ ਪਲੀ ਬਹੁਤ ਆ, ਚੰਗੀ ਆ ਬਹਿ, ਵੱਡੀ ਬੁੱਢੀ ਬਹੁਤ ਹੈ। ਹਾਂ ਹਾਂ, ਦਿਖਾ ਦੀ ਡਾਕਟਰ ਸਮਾਰ ਕੇ, ਲੇਵਾ ਲੂਵਾ ਬਹੁਤ ਪੱਧਰ ਆ ਮਗਰੋਂ।
ਸਹੀ ਗੱਲ ਆ। ਬਰੀਡ ਚੈੱਕ ਕਰੋ ਹਨਾ, ਬਰੀਡ ਕਮਾਲ ਦੀ।
ਹਾਂ ਡਾਕਟਰ, ਉਹ ਵੀ ਮਾੜਾ ਬੱਚੇ ਦਾ ਕਰਦੇ ਆ ਡਾਕਟਰ, ਕਹਿੰਦੀ ਕੁਛ ਨਹੀਂ ਲੈ। ਹਾਂ, ਥੋੜਾ ਬੱਚੇ ਦਾ ਜ਼ਰੂਰ ਕਰ ਦੇਣਾ ਲੈ, ਇਹਨਾਂ ਕਰਨਾ ਕੁਛ ਨਹੀਂ ਜਮੀ ਇਹਨਾਂ ਨੇ।
ਥੋੜਾ ਬੱਚੇ ਦਾ ਕਰਦੀ ਉਹ ਕੋਈ ਚੱਕਰ ਨਹੀਂ। ਤੇ ਲੇਵਾ ਦੇਖੋ ਲੈ, ਕਮਾਲ ਦਾ, ਬਹੁਤ ਸੋਹਣਾ ਆਰਡਰ।
ਲੈ ਲੈ, ਕਹਿੰਦੀ ਜਮੀ ਨਹੀਂ ਕੋ, ਥੋੜਾ ਬੱਚੇ ਦੇ ਹੀ ਕਰ ਦਿੰਦੇ ਹੁਣ ਇਹਨਾਂ ਤਾਜ਼ੀਆਂ ਸੂਈਆਂ। ਬਾਕੀ ਥੱਲੇ ਡਾਕਟਰ ਲੇਵਾ ਬਹੁਤ ਚੰਗਾ।
ਸਹੀ ਗੱਲ ਆ, ਲੇਵਾ ਬਹੁਤ ਚੰਗਾ।
ਹਾਂ, ਮੁੱਲ ਡਾਕਟਰ ਆਪਾਂ ਬਹੁਤ ਜਾਇਜ਼ ਕਰਦੇ ਆ, ਮੁੱਲ ਨਹੀਂ ਵਾਲੇ ਕਰਦੇ ਆਪਾਂ।
ਮੁੱਲ ਜਾਇਜ਼ ਹੋਊ ਭਰਾ? ਬਹੁਤ ਠੀਕ ਆ।
ਬਾਕੀ ਬੜਾ ਡਾਕਟਰ ਤਾਜ਼ੀਆਂ ਸੂਈਆਂ ਬੜਾ ਮਿਲਦੀਆਂ ਬਹੁਤ ਘੱਟ ਹੈ।
ਸਹੀ ਗੱਲ ਆ ਬਈ।
ਹਾਂ ਹਾਂ,
ਤੇ ਲੇਵਾ ਕਮਾਲ ਦਾ, ਮੂਹਰੋਂ ਥਣ ਲੇਵਾ ਦਿਖਾਉਂਦੇ ਆ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਤੇ ਨਾੜਾ ਨੂੜਾ ਕਰਮ ਵਾਲੀ ਦੇ ਫੁੱਲ ਚੰਗੀਆਂ। ਕਿਆ ਬਾਤ ਆ, ਕੁਆਲਿਟੀ ਬਹੁਤ ਚੰਗੀ ਆ।
ਧਾਰਾਂ ਇਹ ਵੀ ਮਾਰ ਕੇ ਦਿਖਾ ਦਿੰਦੇ ਡਾਕਟਰ।
ਬਾਕੀ ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦੇ।
ਲੈ ਬਈ ਚਵਾਈ ਦੇਖੋ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਬਾਕੀ ਡਾਕਟਰ ਨਾ ਠੰਡੀ ਸੀਲ ਬਹੁਤ ਆ ਬੈੜ। ਇਹਦਾ ਕਿਹੜਾ ਬੱਚੇ ਦਾ ਕਰਦਾ ਹੁਣ ਤਾਜ਼ੀਆਂ ਸੂਈਆਂ, ਕੋਈ ਚੱਕਰ ਹੀ ਨਹੀਂ ਇਹਨਾਂ ਦਾ।
ਸਹੀ ਗੱਲ ਆ, ਚਵਾਈ ਇੱਕ ਨੰਬਰ ਆ।
ਬਾਕੀ ਡਾਕਟਰ ਇਹ ਚੋਣ ਨਹੀਂ ਮਾੜਾ ਹੋਣਾ ਬੈੜ ਦਾ, ਉੱਤੋਂ ਆਪਦੇ ਬੰਦੇ ਨੇ ਸਾਰੇ ਕੁਝ ਦੇਖ ਲੈਣਾ।
ਲੈ ਜਮਾਂ ਬਈ ਬੌਲੇ ਆ ਜੇ, ਮੰਨ ਕੇ ਚੱਲ ਬੈੜ ਨੇ ਦੁੱਧ ਤੇ ਆਉਣਾ ਨਾ।
ਹਾਂ, ਬਾਕੀ ਇਹ ਡਾਕਟਰ ਇਹ ਖੱਟਾ ਖੱਟਾ ਬੌਲੇ ਹੀ ਮਾਰ ਰਹੀ ਹੈ, ਜਮਾਂ ਕਰੀ ਗੂੰਦ ਹੀ ਆਉਂਦੀ ਹੈ।
ਸਹੀ ਗੱਲ ਆ ਬਈ।
ਆ ਦਿਖਾ ਦੇ ਜਮਾਂ।
ਗੂੰਦ ਆਉਂਦੀ ਆ, ਚੈੱਕ ਕਰ ਜਮਾਂ ਗੂੰਦ ਮਾਰ।
ਥੱਲੇ ਨਾ ਹਾਂ।
ਚਵਾਈ ਇੱਕ ਨੰਬਰ ਤੇ ਥਣਾਂ ਦੀ ਵਿੱਥੀ ਚੈੱਕ ਕਰੋ, ਪੂਰੀ ਵਿੱਥੀ ਤੇ ਕੱਲਾ ਕੱਲਾ ਪੀੜ੍ਹੀ ਦੇ ਪਾਏ ਵਰਗੇ ਥਣ, ਲੇਵਾ ਬਹੁਤ ਆ ਕਰਮ ਵਾਲੀ ਦਾ।
ਹਾਂ, ਡਾਕਟਰ ਚੋਣ ਚਾਣ ਬਹੁਤ ਚੰਗਾ। ਬਾਕੀ ਡਾਕਟਰ ਵੱਡੀ ਗੱਲ ਕੀ ਨਾ, ਉਦੋਂ ਕਰਦੀ ਦਾ ਬਹਿ ਤਾਂ ਭਲਾ ਆਈਂ ਜਾ ਕਹਿਣਾ ਜਮੀ ਨਹੀਂ ਕੁਛ।
ਕਹਿਣਾ ਕੁਛ ਨਹੀਂ ਹੈ ਨਾ।
ਜਮੀ ਨਹੀਂ ਕੋ ਕਹਿੰਦੀ ਡਾਕਟਰ।
ਜਿਵੇਂ ਮਰਜ਼ੀ ਬੈਠ।
ਜਿਵੇਂ ਡਾਕਟਰ ਮਰਜ਼ੀ ਬਹਿ ਜੇ, ਕੋਈ ਹਿੱਲ ਚੱਲਾ ਤਾਂ ਚੱਕਰ ਹੀ ਨਹੀਂ ਕੋਈ ਇਹਦਾ। ਬਾਕੀ ਠੰਡੀ ਸੀਲ ਬਹੁਤ ਆ ਡਾਕਟਰ, ਬਾਕੀ ਲੇਵਾ ਥਣ ਦਿਖਾ ਦੇ ਡਾਕਟਰ ਕੋਲੋਂ ਹੋ ਕੇ।
ਮੈਂ ਕਹਿੰਦਾ ਕਮਾਲ ਆ ਬਈ, ਨਾੜਾਂ ਨੂੜਾਂ ਨਾ ਫੁੱਲ ਚੰਗੀਆਂ ਲੈ, ਪੂਰੀ ਵਿੱਥੀ ਤੇ ਥਣ ਲੱਗੇ।
ਮਗਰੋਂ ਦਿਖਾ ਦੀ ਪਿਛਾਂਹ ਤੋਂ ਲੇਵਾ ਲੂਵਾ।
ਜਿਹੜੇ ਬਾਈ ਦੇ, ਬਾਈ ਕਹਿੰਦਾ ਜਮਾ
ਮੁੱਲ ਡਾਕਟਰ ਆਪਾਂ ਬਾਹਰ ਦਾ ਕਰਦੇ ਹੀ ਨਹੀਂ।
ਕਰਨੇ ਹਨਾ ਤੇ ਲੇਵਾ।
ਲੇਵਾ ਦਿਖਾ ਦੇ ਡਾਕਟਰ, ਲੈ।
ਕਮਾਲ ਆ।
ਲੈ।
ਲੈ, ਕਿਆ ਬਾਤ, ਬਹੁਤ ਸੋਹਣਾ ਲੇਵਾ, ਬਹੁਤ ਸੋਹਣੀ ਫਿਟਿੰਗ।
ਬਾਕੀ ਥਣ ਦੇਖੋ ਡਾਕਟਰ, ਬਹੁਤ ਚੰਗਾ ਥਣ ਲੱਗਿਆ ਡਾਕਟਰ ਦੇਖ।
ਲੈ।
ਹਾਂ, ਹੁਣ ਦੱਸਦੀ ਆ ਮੈਂ ਇਹਨੂੰ ਨਿਖਰੇਗੀ ਹੁਣ।
ਸਹੀ ਗੱਲ। ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨੋਂ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।